ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਦੇਖਾਂਗੇ ਜੀ ਪਾਰਟੀ ਵੀਅਰ ਆਪਣੀ ਦੁਪੱਟਾ ਸੂਟ ਹੋਣੀ ਹੈ। ਬਹੁਤ ਸੋਹਣਾ ਵਿੰਟਰ ਸਟੱਫ Silk stuff ਦੇ ਵਿੱਚ ਰਹਿਣੀ ਹੈ, ਨਾਲ ਆਪਣੇ ਪਸ਼ਮੀਨੇ ਦੇ ਦੁਪੱਟਾ ਸੂਟ Block Paint ਦੇ ਵਿੱਚ ਹੋਣੀ ਹੈ। ਬਹੁਤ ਸੋਹਣੀ ਵੈਰਾਈਟੀ ਰਹੂਗੀ, ਨਵੇਂ ਨਵੇਂ ਆਪਣੇ ਸੂਟ ਨੇ, ਦੁਪੱਟਾ ਸੂਟ ਪਾਰਟੀ ਵੀਅਰ ਸਟੱਫ ਹੈਗਾ। ਆਓ ਦੇਖਦੇ ਹਾਂ ਅੱਜ ਦੇ ਇਹ ਵਾਲੇ ਸੂਟ। ਹਾਂਜੀ, ਇਹ ਆ ਗਿਆ ਜੀ ਆਪਣਾ ਅੱਜ ਪਹਿਲਾ ਸੂਟ। ਬਹੁਤ ਸੋਹਣਾ ਸਟੱਫ ਹੈ, Silk stuff, glass silk, pure glass silk ਰਹੂਗੀ। ਮੈਚਿੰਗ ਸੂਟ ਹੈ, ਨਾਲ ਦੁਪੱਟਾ ਰਹੂਗਾ। ਬਹੁਤ ਸੋਹਣਾ ਆਰਟੀਕਲ ਰੈਡੀ ਹੁੰਦਾ ਇਹ। ਸਟੱਫ ਬਹੁਤ ਫਾਈਨ ਰਹੂਗਾ, ਸਟੱਫ ਦੀ ਕੋਈ ਕੰਪਲੇਂਟ ਨਹੀਂ। ਇਹ ਸ਼ਰਟ ਆ ਜਾਏਗੀ ਆਪਣੀ, ਮੈਚਿੰਗ ਇਹਦੇ ਨਾਲ ਬਾਟਮ ਹੈਗੀ ਤੇ ਗਲਾਸ ਸਿਲਕ ਦੇ ਵਿੱਚ ਹੀ ਆਪਣਾ ਰਹੂਗਾ ਜੀ ਦੁਪੱਟਾ। ਦੁਪੱਟਾ ਵੀ ਆਪਣਾ ਬਹੁਤ ਸੋਹਣਾ ਡਾਈ ਹੋਇਆ ਹੈਗਾ। ਬਹੁਤ ਸੋਹਣਾ ਆਰਟੀਕਲ ਹੈ ਜਿਹੜਾ ਆਪਣਾ ਇਹ ਰੈਡੀ ਹੋਇਆ ਹੈ। ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਰੈਡੀ ਹੋ ਕੇ। ਦੁਪੱਟਾ ਆ ਜਾਊਗਾ ਆਪਣਾ ਇਹ 2.5 ਮੀਟਰ ਕੱਟ ਦਾ। ਬਹੁਤ ਸੋਹਣਾ ਆਰਟੀਕਲ ਹੈ, ਗਲਾਸ ਸਿਲਕ ਦੇ ਵਿੱਚ ਆਪਣਾ ਪੂਰਾ ਸੂਟ ਹੈਗਾ ਵਿਦ ਦੁਪੱਟਾ। ਪ੍ਰਾਈਸ ਰਹੂਗਾ ਜੀ 2590। ਹਾਂਜੀ, ਦੂਸਰਾ ਆਪਣਾ ਇਹ ਵਾਲਾ ਪ੍ਰਿੰਟ ਆ ਜਾਊਗਾ, ਬਹੁਤ ਸੋਹਣਾ ਕਲਰ ਹੈਗਾ। ਬਾਟਮ ਆ ਜਾਏਗੀ ਗਲਾਸ ਸਿਲਕ ਦੇ ਵਿੱਚ, ਅੰਬੀ ਦੇ ਪ੍ਰਿੰਟ ਸ਼ਰਟ ਦੇ ਵਿੱਚ ਰਹੂਗਾ ਜੀ। ਤੇ ਦੁਪੱਟਾ ਹੀ ਉਹਦਾ ਆਪਣਾ ਗਲਾਸ ਸਿਲਕ ਦੇ ਵਿੱਚ ਹੀ ਦੁਪੱਟਾ ਆਊਗਾ। ਬਹੁਤ ਸੋਹਣਾ ਜਿਹੜਾ ਇਹ ਆਰਟੀਕਲ ਹੈ, ਕਲਰ ਹੈ, ਬਹੁਤ ਪਿਆਰਾ ਸ਼ੇਡ ਹੈ ਵੀ। ਬਹੁਤ ਸੋਹਣੇ ਸੂਟ ਰੈਡੀ ਹੋਣਗੇ ਤੁਹਾਡੇ Silk stuff glass silk ਦੇ ਵਿੱਚ। ਦੁਪੱਟਿਆਂ ਦੀ ਲੁੱਕ ਬਹੁਤ ਸੋਹਣੀ ਹੈਗੀ। ਪ੍ਰਾਈਸ ਸੇਮ ਰਹੂਗਾ ਜੀ 2590। ਦੁਪੱਟੇ ਬਹੁਤ ਸੋਹਣੇ ਰੈਡੀ ਹੋਏ ਹੋਏ ਆ। ਇਹ ਵਾਲਾ ਆ ਗਿਆ ਜੀ ਆਰਟੀਕਲ, ਪ੍ਰਾਈਸ 2590। ਇਹਦੇ ਵਿੱਚ ਆਪਣੇ ਕੋਲੇ ਇੱਕ ਇਹ ਕਲਰ ਆ ਗਿਆ ਜੀ, ਮਹਿੰਦੀ ਕਲਰ। ਜਿਹੜੀ ਆਪਣੀ ਬਾਟਮ ਹੈ ਉਹਦੇ ਵਿੱਚ ਆਪਣੀ ਛੋਟੀ ਅੰਬੀ ਰਹੂਗੀ ਪ੍ਰਿੰਟ ਦੇ ਵਿੱਚ ਤੇ ਸ਼ਰਟ ਦੇ ਵਿੱਚ ਆਪਣਾ ਅੰਬੀ ਵਾਲਾ ਇਹ ਵਾਲਾ ਪ੍ਰਿੰਟ ਆਊਗਾ। ਇਹ ਵੀ ਆਰਟੀਕਲ ਬਹੁਤ ਹੀ ਜ਼ਿਆਦਾ ਸੋਹਣਾ ਹੈ। ਸਟੱਫ ਸੇਮ ਰਹੂਗਾ ਜੀ, glass silk, pure glass silk ਰਹੂਗਾ। ਇਹ ਵਾਲੀ ਸ਼ਰਟ ਆ ਗਈ, ਬਾਟਮ ਆ ਜੂਗੀ ਤੇ ਦੁਪੱਟਾ ਆ ਜਾਏਗਾ। ਦੁਪੱਟਾ ਵੀ ਬਹੁਤ ਸੋਹਣਾ ਡਾਈ ਹੋਇਆ ਗਲਾਸ ਸਿਲਕ ਦੇ ਵਿੱਚ ਹੀ। ਪ੍ਰਾਈਸ 2590। 2.5 ਮੀਟਰ ਕੱਟ ਦੁਪੱਟੇ ਦੀ ਰਹੇਗੀ। ਇਹ ਵਾਲਾ ਦੁਪੱਟਾ ਆ ਜਾਊਗਾ।
ਬਹੁਤ ਸੋਹਣਾ ਆਰਟੀਕਲ ਹੈਗਾ। ਇੱਕ ਲਾਸਟ ਕਲਰ ਇਹਦੇ ਵਿੱਚ ਇਹ ਵਾਲਾ ਆ ਜਾਊਗਾ। ਇਹ ਵੀ ਕਲਰ ਬਹੁਤ ਸੋਹਣਾ ਹੈਗਾ। ਬਰੀਕ ਪ੍ਰਿੰਟ ਦੇ ਵਿੱਚ ਆਪਣੀ ਬਾਟਮ ਰਹੂਗੀ ਗਲਾਸ Silk ਦੇ ਵਿੱਚ। ਇਹ ਆਊਗੀ ਆਪਣੀ ਸ਼ਰਟ, 2.5-2.5 ਮੀਟਰ ਕੱਟ ਰਹੂਗੀ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਇਹਦੇ ਦੁਪੱਟੇ ਤੇ ਵੀ ਪ੍ਰਿੰਟ ਰਹੂਗਾ ਇਹ ਵਾਲਾ। ਗਲਾਸ Silk ਦੇ ਵਿੱਚ ਹੀ ਇਹਦਾ ਦੁਪੱਟਾ ਰਹੂਗਾ, ਸ਼ੈਡੋ ਪ੍ਰਿੰਟ ਦੇ ਵਿੱਚ, ਪੱਲਿਆਂ ਤੇ ਪ੍ਰਿੰਟ ਰਹੂਗਾ, ਸੈਂਟਰ ਦੇ ਵਿੱਚ ਸ਼ੈਡੋ ਪ੍ਰਿੰਟ ਹੈ। 2.5 ਮੀਟਰ ਕੱਟ ਦੇ ਵਿੱਚ ਰਹੂਗਾ। ਪ੍ਰਾਈਸ ਰਹੂਗਾ 2590। ਇੱਕ ਆਪਣੇ ਕੋਲੇ ਇਹ ਵਾਲਾ ਆਰਟੀਕਲ ਆਇਆ ਜੀ ਸ਼ਰਟਨ Silk ਦੇ ਵਿੱਚ, ਕਰੇਪ Silk ਦੀ ਬਾਟਮ ਰਹੂਗੀ ਔਰੇਂਜ ਸ਼ੇਡ ਦੇ ਵਿੱਚ। ਬਹੁਤ ਸੋਹਣਾ ਆਰਟੀਕਲ ਹੈਗਾ। ਸੇਮ ਕਲਰ ਹੀ ਰਹੂਗਾ ਜੀ ਆਪਣੇ ਕੋਲੇ ਸੂਟ, ਸੇਮ ਕਲਰ ਦੇ ਸਿੰਗਲ ਕਲਰ ਹੀ ਹੈ ਇਹਦੇ ਵਿੱਚ। ਆਪਣੇ ਕੋਲ ਸੂਟ ਕਾਫੀ ਨੇ। ਇਹ ਆ ਗਈ ਜੀ ਸ਼ਰਟ ਆਪਣੀ, ਸ਼ਰਟ ਰਹੂਗੀ। ਇਹ ਸ਼ਰਟ ਰਹੂਗੀ ਸ਼ਰਟਨ Silk ਦੇ ਵਿੱਚ, ਪਿਓਰ ਸ਼ਰਟਨ Silk ਦੇ ਵਿੱਚ, 2.5-2.5 ਮੀਟਰ ਕੱਟ ਰਹੇਗੀ। ਇਹਦੇ ਉੱਪਰ ਤੁਸੀਂ ਵਰਕ ਵਗੈਰਾ ਕਰਵਾ ਸਕਦੇ ਹੋਗੇ। ਸ਼ਰਟ ਹੈ, ਔਰੇਂਜ ਬਾਟਮ ਆਊਗੀ ਤੇ ਨਾਲ ਹੀ ਰਹੂਗਾ ਜੀ ਆਪਣਾ ਪਿਓਰ ਟੈਬੀ ਮਸਲੀਨ ਦਾ ਦੁਪੱਟਾ, ਡਬਲ ਡਾਈ। ਪ੍ਰਾਈਸ ਰਹੂਗਾ ਜੀ 1750। ਇਹਦੇ ਉੱਪਰ ਤੁਸੀਂ ਵਰਕ ਵਗੈਰਾ ਕਰਵਾ ਸਕਦੇ ਹੋਗੇ, ਇਦਾਂ ਵੀ ਬਾਈ ਕਰ ਸਕਦੇ ਹੋਗੇ। ਹਾਂਜੀ, ਹੁਣ ਆਪਣੇ ਕੋਲੇ ਆਰਡਰ ਆ ਰਹੇ ਸੀ ਜ਼ਿਆਦੇ ਕਰੇਪ ਦੀ ਬਾਟਮ ਦੇ ਨਾਲ Brasho Silk ਦੀ ਸ਼ਰਟ ਨਾਲ। ਇੱਕ ਤਾਂ ਇਹ ਕਲਰ ਆਇਆ ਜੀ ਆਪਣੇ ਕੋਲੇ ਗ੍ਰੇ ਦੇ ਨਾਲ, Brasho Silk ਦੇ ਵਿੱਚ ਆਪਣੀ ਸ਼ਰਟ ਆ ਜੂਗੀ।
ਇਹ ਆ ਗਈ ਜੀ ਆਪਣੀ ਸ਼ਰਟ। ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਬਹੁਤ ਸੋਹਣਾ ਹੈਗਾ। ਪਿਓਰ ਚਨੌਨ ਦਾ, ਸ਼ਟਨ ਚਨੌਨ ਦਾ ਦੁਪੱਟਾ ਰਹੂਗਾ ਜੀ। ਪ੍ਰਿੰਟ ਬਹੁਤ ਪਿਆਰਾ ਆਰਟੀਕਲ ਰਹੂਗਾ। ਪਿਓਰ ਸ਼ਟਨ ਚਨੌਨ ਦਾ ਦੁਪੱਟਾ ਹੈਗਾ, ਲਾਈਟ weight ਦੁਪੱਟਾ ਰਹੂਗਾ। ਬਰਾਸ਼ੋ ਵੈਲਵਟ ਦੇ ਵਿੱਚ ਆਪਣੀ ਸ਼ਰਟ ਆ ਜੂਗੀ, ਕਰੇਬ, ਪਿਓਰ ਕਰੇਬ ਦੀ ਬਾਟਮ ਰਹੂਗੀ ਜੀ। ਪ੍ਰਾਈਸ ਰਹੂਗਾ 3200। ਇਹਦੇ ਵਿੱਚ ਆਪਾਂ ਨੂੰ ਆਰਡਰ ਆ ਰਹੇ ਸੀ ਜ਼ਿਆਦਾ ਇਸ ਕਲਰ ਦੇ, ਬਰਾਸ਼ੋ ਵੈਲਵਟ ਦੇ ਵਿੱਚ। ਕਰੇਬ ਦੀ ਬਾਟਮ ਆ ਗਈ ਆਫ ਵਾਈਟ। ਇਸ ਕਲਰ ਦੇ ਜ਼ਿਆਦਾ ਆਰਡਰ ਆ ਰਹੇ ਸੀ ਆਫ ਵਾਈਟ ਦੇ। ਇਹ ਆ ਗਈ ਸ਼ਰਟ ਆਪਣੀ ਆਫ ਵਾਈਟ ਦੇ ਵਿੱਚ, ਬਰਾਸ਼ੋ ਵੈਲਵਟ ਦੇ ਵਿੱਚ। ਕਲਰ ਆਫ ਵਾਈਟ ਰਹੂਗਾ ਜੀ। ਇਹਦਾ ਜਿਹੜਾ ਦੁਪੱਟਾ ਹੈਗਾ ਚਨੌਨ ਦਾ ਰਹੂਗਾ, ਪਿਓਰ ਚਨੌਨ ਦਾ, ਲਾਈਟ weight। Price ਰਹੂਗਾ ਜੀ 3200, 3200। ਇਹਦੇ ਵਿੱਚ ਇੱਕ ਇਹ ਕਲਰ ਆਪਣੇ ਕੋਲੇ ਰਿਪੀਟ ਦੇ ਵਿੱਚ ਆਇਆ ਹੈਗਾ, ਇਹ ਵਾਲਾ ਕਰੇਬ ਦੀ ਬਾਟਮ ਦੇ ਨਾਲ। ਇਹ ਸ਼ਰਟ ਆ ਜੂ ਜੀ ਬਰਾਸ਼ੋ ਵੈਲਵਟ ਦੇ ਵਿੱਚ। ਇਹ ਸ਼ਰਟ ਆਊਗੀ ਤੇ ਇਹ ਰਹੂਗਾ ਜੀ ਕੰਟਰਾਸਟ ਦੁਪੱਟਾ ਪਿਓਰ ਸ਼ਟਨ ਚਨੌਨ ਦੇ ਵਿੱਚ। ਇਹ ਕਲਰ ਦੇ ਵੀ ਬਹੁਤ ਆਰਡਰ ਆ ਰਹੇ ਸੀਗੇ। ਬਹੁਤ ਸੋਹਣਾ ਕਲਰ ਹੈ, ਇਹਦੇ ਨਾਲ ਆਪਣੇ ਕੰਟਰਾਸਟ ਰਹੂਗਾ ਸੂਟ ਦਾ। ਪ੍ਰਾਈਸ ਰਹੂਗਾ ਜੀ 3200। ਇੱਕ ਆ ਗਏ ਜੀ ਆਪਣੇ ਕੋਲੇ ਪਸ਼ਮੀਨੇ ਦੇ Block Paint ਦੇ ਵਿੱਚ ਸੂਟ। ਕੋਈ ਬੁਰ ਨਹੀਂ ਆਊਗਾ, ਵਿਦਆਊਟ ਲਾਈਨਿੰਗ ਸੂਟ ਸਾਰਾ ਰੈਡੀ ਹੋਊਗਾ। ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ। ਪਸ਼ਮੀਨੇ ਦੇ ਵਿੱਚ ਰਹੂਗਾ ਆਪਣਾ ਆਰਟੀਕਲ। ਬਹੁਤ ਸੋਹਣਾ ਆਰਟੀਕਲ ਰੈਡੀ ਹੁੰਦਾ ਹੈਗਾ Block Paint ਦੇ ਵਿੱਚ। ਸ਼ਰਟ ਆ ਗਿਆ, ਸ਼ਰਟ ਤੇ ਨੈਕ ਤੇ ਆ ਗਿਆ, ਫਰੰਟ ਘੇਰ ਆ ਜਾਊਗਾ।
ਬਾਟਮ ਤੇ ਵੀ ਇਹਦੇ ਸਾਰੀ ਤੇ ਬਲੌਕ ਪੇਂਟ ਹੋਇਆਗਾ। ਇਹ ਬਾਟਮ ਆ ਜੂਗੀ ਸਾਰੀ ਬਲੌਕ ਪੇਂਟ ਦੇ ਨਾਲ। ਇਹ ਆ ਜਾਣੀ ਆ ਸਲੀਵਸ, ਬੈਕ ਘੇਰ ਤੇ ਵੀ ਆਊਗੀ ਡਿਜ਼ਾਈਨਿੰਗ। ਇਹ ਸਲੀਵਸ ਆ ਜਾਣਗੀਆਂ। ਇਹ ਆ ਜਾਊਗਾ ਜੀ ਦੁਪੱਟਾ ਆਪਣਾ ਫੁੱਲ ਬਲੌਕ ਪੇਂਟ ਦੇ ਨਾਲ। ਦੁਪੱਟਾ ਸਲਿੱਪਰੀ ਨਹੀਂ ਹੈਗਾ, ਬਹੁਤ ਸੋਹਣਾ ਫੈਬਰਿਕ ਜਿਹੜਾ ਦੁਪੱਟੇ ਦਾ ਰਹੂਗਾ। ਇਹ ਆ ਗਿਆ ਆਪਣਾ ਦੁਪੱਟਾ ਬਲੌਕ ਪੇਂਟ ਦੇ ਵਿੱਚ। ਪ੍ਰਾਈਸ ਰਹੂਗਾ ਜੀ 2200, ਫੁੱਲ ਆਰਟੀਕਲ ਦਾ ਪ੍ਰਾਈਸ 2200। ਇਹਦੇ ਵਿੱਚ ਆਪਣੇ ਕੋਲ ਇੱਕ ਗ੍ਰੀਨ ਕਲਰ ਆ ਗਿਆ ਜੀ, ਬੋਟਲ ਗ੍ਰੀਨ ਕਲਰ। ਇਹਦੀ ਡਿਜ਼ਾਈਨਿੰਗ ਮੈਂ ਤੁਹਾਨੂੰ ਦਿਖਾਨੀ ਹੈ। ਇਹ ਆਪਣੇ ਕੋਲੇ ਹੁਣ ਡਿਸਕਾਊਂਟ ਦੇ ਵਿੱਚ ਆਏ ਨੇ ਸੂਟ। ਸ਼ਰਟ ਦਾ ਫਰੰਟ ਆ ਜਾਊਗਾ, ਬਹੁਤ ਸੋਹਣਾ ਡਿਜ਼ਾਈਨਿੰਗ ਹੈ ਫਰੰਟ ਦੇ ਉੱਪਰ। ਘੇਰੇ ਦੇ ਉੱਪਰ ਆਜੂ, ਘੇਰੇ ਦੇ ਉੱਪਰ ਆਜੂ, ਬੈਕ ਘੇਰੇ ਤੇ ਸਲੀਵਸ ਤੇ, ਬੈਕ ਘੇਰੇ ਤੇ ਸਲੀਵਸ ਤੇ ਬਾਟਮ ਤੇ ਆਜੂ। ਇਹਦੇ ਨਾਲ ਜਿਹੜਾ ਪਸ਼ਮੀਨਾ Silk ਦਾ ਦੁਪੱਟਾ ਰਹੂਗਾ ਜੀ, ਫੋਰ ਸਾਈਡ ਤੋਂ ਬਲੌਕ ਪ੍ਰਿੰਟ ਦੇ ਨਾਲ ਕੀਤਾ ਹੋਇਆ ਪਸ਼ਮੀਨਾ Silk ਦਾ ਦੁਪੱਟਾ। ਬਹੁਤ ਸੋਹਣਾ ਆਰਟੀਕਲ ਹੈ, ਪ੍ਰਾਈਸ ਰਹੂਗਾ ਜੀ 2200। ਇਹ ਡਬਲ ਟੋਨ ਦੇ ਵਿੱਚ ਹੈ, ਸੈਂਟਰ ਦੇ ਵਿੱਚੋਂ ਡਾਰਕ ਗ੍ਰੀਨ ਰਹੂਗਾ, ਪੱਲਿਆਂ ਤੋਂ ਆਪਾਂ ਕੰਟਰਾਸਟ ਕੀਤਾ ਹੋਇਆ ਲਾਈਟ ਗ੍ਰੀਨ ਦੇ ਨਾਲ। ਡਿਜ਼ਾਈਨਿੰਗ ਬਣਾਈ ਹੋਈ ਆਪਾਂ ਇਹਦਾ ਦੁਪੱਟੇ ਦੀ, ਪੱਲਿਆਂ ਤੋਂ ਲਾਈਟ ਗ੍ਰੀਨ ਹੈ, ਸੈਂਟਰ ਦੇ ਵਿੱਚੋਂ ਡਾਰਕ ਬੋਟਲ ਗ੍ਰੀਨ ਰਹੂਗਾ। ਪ੍ਰਾਈਸ 2200। ਇੱਕ ਬਲੈਕ ਦੇ ਵਿੱਚ ਆ ਗਿਆ ਆਪਣੇ ਕੋਲੇ ਸੇਮ ਡਿਜ਼ਾਈਨਿੰਗ ਦੇ ਨਾਲ। ਇਹ ਵਾਲੀ ਡਿਜ਼ਾਈਨਿੰਗ ਆ ਗਈ ਆਪਣੇ ਕੋਲੇ ਬਲੈਕ ਦੇ ਵਿੱਚ। ਸਟੱਫ ਫਾਈਨ ਰਹੂਗਾ ਜੀ ਪਸ਼ਮੀਨੇ ਦਾ, ਕੋਈ ਬੁਰ ਵਗੈਰਾ ਨਹੀਂ ਆਊਗਾ। ਰੂਬੀ ਦਾ ਪਸ਼ਮੀਨਾ ਯੂਜ਼ ਕੀਤਾ ਗਿਆ ਹੈਗਾ ਬਲੌਕ ਪ੍ਰਿੰਟ ਲਈ। ਉਦਾਂ ਹੀ ਆਪਣਾ ਗ੍ਰੀਨ ਵਾਂਗੂ ਡਿਜ਼ਾਈਨਿੰਗ ਹੈ ਇਹਦੀ ਸ਼ਰਟ ਤੇ ਫਰੰਟ ਦੀ। ਜਿਹੜਾ ਨੀਚੇ ਬਾਰਡਰ ਦਿੱਤਾ, ਇਹਨੂੰ ਤੁਸੀਂ ਕੱਟ ਕੇ ਕਿਤੇ ਵੀ ਡਿਜ਼ਾਈਨ ਕਰ ਸਕਦੇ ਹੋਗੇ। ਬੈਕ ਘੇਰਾ ਆ ਜਾਊਗਾ, ਸਲੀਵਸ ਆ ਜਾਣਗੀਆਂ, ਬਾਟਮ ਤੇ ਆ ਜਾਊਗਾ, ਸਾਰਾ ਬਾਰਡਰ ਦਿੱਤਾ ਹੋਇਆ ਹੈਗਾ।
ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਇਹ ਵਾਲਾ ਆ ਜਾਊਗਾ ਜੀ, ਪਿਓਰ ਵਿਸਕੋਸ ਔਰਗੈਂਜਾ ਦਾ। ਫੋਰ ਸਾਈਡ ਤੋਂ ਆਪਾਂ ਕੀਤਾ ਇਹਨੂੰ ਬਲੌਕ ਪ੍ਰਿੰਟ ਦੇ ਨਾਲ। ਪ੍ਰਾਈਸ ਸੇਮ ਰਹੂਗਾ ਜੀ 2200। ਇੱਕ ਆ ਗਿਆ ਜੀ ਆਪਣੇ ਕੋਲੇ ਮਹਿੰਦੀ ਗ੍ਰੀਨ ਦੇ ਵਿੱਚ, ਇਹਦੀ ਡਿਜ਼ਾਈਨਿੰਗ ਅਲੱਗ ਆ ਜੂਗੀ, ਇਹਦੀ ਇਹ ਵਾਲੀ ਡਿਜ਼ਾਈਨਿੰਗ ਆਊਗੀ। ਵੀ ਨੈਕ ਆ ਜੂਗਾ, ਨੈਕ ਤੋਂ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਗਈ ਹੈ। ਫਰੰਟ ਤੇ ਸਾਰੇ ਤੇ ਫਲਾਰ ਆ ਜਾਣਗੇ, ਮਹਿੰਦੀ ਗ੍ਰੀਨ ਕਲਰ ਆ ਜੂਗਾ, ਸਲੀਵਸ ਦੇ ਉੱਪਰ ਆਊਗਾ ਬਾਰਡਰ, ਬਾਟਮ ਤੇ ਬੈਕ ਘੇਰੇ ਤੇ ਇਹ ਵਾਲਾ ਬਾਰਡਰ ਆ ਜਾਊਗਾ। ਇਹਦੇ ਨਾਲ ਪਸ਼ਮੀਨਾ Silk ਦਾ ਦੁਪੱਟਾ ਰਹੂਗਾ ਜੀ। ਉਦਾਂ ਹੀ ਸੈਂਟਰ ਦੇ ਵਿੱਚ ਆਪਣਾ ਡਬਲ ਸ਼ੇਡ ਕੀਤਾ ਹੋਇਆ, ਸੈਂਟਰ ਦੇ ਵਿੱਚ ਲਾਈਟ ਕੀਤਾ, ਪੱਲਿਆਂ ਤੋਂ ਆਪਾਂ ਸੂਟ ਨਾਲ ਦਾ ਬੇਸ ਕਲਰ ਕੀਤਾ ਹੈਗਾ। ਪ੍ਰਾਈਸ ਰਹੂਗਾ 2200। ਪੱਲਿਆਂ ਤੋਂ ਆਪਣਾ ਬੇਸ ਕਲਰ ਆ ਗਿਆ ਜੀ, ਸੈਂਟਰ ਦੇ ਵਿੱਚੋਂ ਆਪਾਂ ਥੋੜਾ ਲਾਈਟ ਕਰਕੇ ਡਿਜ਼ਾਈਨਿੰਗ ਕੀਤੀ ਹੈ। ਫੁੱਲੀ ਬਲੌਕ ਪ੍ਰਿੰਟ ਦੇ ਵਿੱਚ ਪਸ਼ਮੀਨਾ Silk ਦਾ ਦੁਪੱਟਾ ਰਹੂਗਾ, ਪ੍ਰਾਈਸ 2200। ਇੱਕ ਇਹ ਆ ਗਿਆ ਜੀ ਆਪਣੇ ਕੋਲੇ ਸੂਟ, ਇਹਦੇ ਕਾਫੀ ਆਰਡਰ ਆ ਰਹੇ ਸੀਗੇ। ਸ਼ਾਟਨ ਚਨੌਨ ਦੇ ਵਿੱਚ ਬਾਟਮ ਸੀ ਆਪਣੀ, ਸ਼ਾਟਨ ਚਨੌਨ ਦੇ ਵਿੱਚ ਬਾਟਮ ਸ਼ੈਡੋ ਪ੍ਰਿੰਟ ਦੇ ਨਾਲ ਡਿਜ਼ਾਈਨਿੰਗ ਸੀ ਬਾਟਮ ਦੇ ਉੱਪਰ। ਤੇ ਸ਼ਾਟਨ ਚਨੌਨ ਦੇ ਵਿੱਚ ਆਪਣੀ ਸੀਗੀ ਸ਼ਰਟ, ਕਲਰ ਸੀਗਾ ਆਪਣਾ ਆਫ ਵਾਈਟ ਜਾਂ skin colour, off white skin. Pure satin chinon ਦੇ ਵਿੱਚ ਹੀ ਆਪਣੀ ਸੀਗੀ ਸ਼ਰਟ, ਪ੍ਰਿੰਟ 2.5-2.5 ਮੀਟਰ ਕੱਟ ਰਹੂਗੀ। ਬਹੁਤ ਸੋਹਣਾ ਪ੍ਰਿੰਟ ਸੀਗਾ ਜੀ, ਸਟੱਫ ਬਹੁਤ ਜ਼ਿਆਦਾ ਫਾਈਨ ਸੀ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ। ਤੇ ਪਿਓਰ ਸ਼ਾਟਨ ਚਨੌਨ ਦਾ ਜਿਹੜਾ ਆਪਣਾ ਸੀ ਦੁਪੱਟਾ, ਪ੍ਰਾਈਸ ਸੀ 3150। ਸੇਮ ਆਰਟੀਕਲ ਆਪਣੇ ਕੋਲੇ ਆ ਗਿਆ, ਤੁਸੀਂ ਆਰਡਰ ਕਰ ਸਕਦੇ ਹੋ, 3150। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਬਹੁਤ ਹੀ ਸੋਹਣੇ ਦੁਪੱਟਾ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਝ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।